ਲਓ ਜੀ ਮਿੱਤਰੋ, ਤੁਹਾਡੇ ਸਾਹਮਣੇ ਇੱਕ ਵਾਰੀ ਫੇਰ ਆਪਾਂ ਰੂਬਰੂ ਹੋਏ ਆ। ਬੜੀ ਖੁਸ਼ੀ ਦੀ ਗੱਲ ਆ ਕਿ ਭਾਈ ਸਰਬਜੀਤ ਸਿੰਘ ਖਾਲਸਾ ਜਿੱਤ ਦੇ ਲੱਗ ਗਈ ਆ, ਜਿੱਤੇ ਹੀ ਪਏ ਆ। ਅਸੀਂ ਹੁਣ ਜਾ ਰਹੇ ਹਾਂ ਉਹਨਾਂ ਦੇ ਕੋਲ ਲੁਧਿਆਣੇ ਤੋਂ ਫਰੀਦਕੋਟ। ਗੱਲ ਹੋ ਗਈ ਆ ਭਾਈ ਸਾਹਿਬ ਨਾਲ ਤੇ ਅਸੀਂ ਤਕਰੀਬਨ ਉੱਥੇ ਡੇਢ ਘੰਟੇ ਤੱਕ ਪਹੁੰਚ ਜਾਣਾ ਫਰੀਦਕੋਟ ਤੇ ਉਹਨਾਂ ਨਾਲ ਮਿਲਾਂਗੇ। ਕੁਝ ਸਵਾਲ ਹੈਗੇ ਆ ਸੰਗਤਾਂ ਦੇ, ਅਸੀਂ ਪੁੱਛਾਂਗੇ ਉਹਨਾਂ ਨੂੰ ਤੇ ਉਹਨਾਂ ਦੇ ਵੀ ਸਵਾਲ ਸੰਗਤਾਂ ਤੱਕ ਪਹੁੰਚਾਵਾਂਗੇ ਕਿ ਉਹ ਕੀ ਕਰਨਾ ਚਾਹੁੰਦੇ ਆ। ਬਹੁਤ ਵੱਡੀ ਜ਼ਿੰਮੇਵਾਰੀ ਹੁਣ ਮਿਲ ਗਈ ਆ ਭਾਈ ਸਾਹਿਬ ਨੂੰ। ਤੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਅਸੀਂ ਜਾਵਾਂਗੇ, ਮਾਤਾ ਜੀ ਨਾਲ ਵੀ ਅਸੀਂ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰਾਂਗੇ ਤੇ ਸੰਗਤਾਂ ਦੇ ਰੂਬਰੂ ਹੋਵਾਂਗੇ। ਤੋ ਸੋ ਸਭ ਨੂੰ ਬੇਨਤੀ ਆ ਕਿ ਸਾਥ ਦਿਓ ਸਾਡਾ ਵੀ ਤੇ ਉਹਨਾਂ ਦਾ ਵੀ। ਬੜੀ ਜ਼ਿੰਮੇਵਾਰੀ ਆ ਪੰਜਾਬ ਤੇ। ਸੋ ਦੋਸਤੋ, ਤੁਸੀਂ ਬਣੇ ਰਹੋ Punjabi sanj channel ਦੇ ਨਾਲ, ਅਪਡੇਟ ਜਲਦੀ ਕਰਾਂਗੇ। ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ।